ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੇਂ ਜਿਹੇ ਛੋਟੇ ਜਿਹੇ ਸੋਹਣੇ ਜਿਹੇ ਕਲਿੱਪ ਵਿੱਚ। ਅੱਜ ਆਪਾਂ ਗੱਲ ਕਰਾਂਗੇ ਇਸ ਮੌਸਮ ਬਾਰੇ। ਮੌਸਮ ਦੇਖਣ ਨੂੰ ਤਾਂ ਬਹੁਤ ਸੁਹਾਵਣਾ ਲੱਗਦਾ, ਪਰ ਜੇ ਇਸ ਤਰ੍ਹਾਂ ਦਾ ਮੌਸਮ ਲਗਾਤਾਰ ਚੱਲਦਾ ਰਹੇ ਤਾਂ ਇਹ ਤੁਹਾਡੇ ਕੰਮਾਂ ਕਾਰਾਂ ਦੀ ਸਪੀਡ ਬਹੁਤ ਹੀ ਜ਼ਿਆਦਾ ਘਟਾ ਦਿੰਦਾ ਹੈ। ਚਲੋ, ਕੰਮਕਾਰ ਤਾਂ ਚੱਲਦੇ ਹੀ ਰਹਿਣੇ ਆ। ਆਪਾਂ ਗੱਲ ਕਰਾਂਗੇ ਇਸ ਮੌਸਮ ਦੇ ਵਿੱਚ ਸਾਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਖਾਸ ਕਰਕੇ ਜਦੋਂ ਤੁਸੀਂ ਸਫ਼ਰ ਕਰਦੇ ਹੋ। ਦੋਸਤੋ, ਜਦੋਂ ਤੁਸੀਂ ਆਪਣੇ ਕਾਰ ਜਾਂ ਮੋਟਰਸਾਈਕਲ ਉੱਪਰ ਸਫ਼ਰ ਕਰਦੇ ਹੋ ਤਾਂ ਆਪਾਂ ਕਾਰ ਦੀ ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਤੁਸੀਂ ਜਿਹੜੀਆਂ ਸਾਵਧਾਨੀਆਂ ਵਰਤਣ ਵਾਲੀਆਂ, ਪਹਿਲੀ ਸਾਵਧਾਨੀ ਇਹ ਹੈ ਕਿ ਤੁਸੀਂ ਸੁਬਾਹ ਉੱਠ ਕੇ ਆਪਣੇ ਦਫ਼ਤਰ, ਆਪਣੇ ਕੰਮਕਾਰ ਜਿੱਥੇ ਵੀ ਤੁਸੀਂ ਜਾਣਾ, ਸਭ ਤੋਂ ਪਹਿਲਾਂ ਤੁਸੀਂ ਹਰ ਕੰਮ ਦੇ ਟਾਈਮ ਦੇ ਹਿਸਾਬ ਨਾਲ ਅੱਧਾ ਘੰਟਾ ਪਹਿਲਾਂ ਉੱਠੋ। ਉੱਠ ਕੇ ਆਪਣਾ ਜੋ ਵੀ ਸਵੇਰ ਦੇ ਤੁਹਾਡੇ ਕੰਮਕਾਰ ਹੁੰਦੇ ਨੇ ਉਹ ਕਰੋ। ਉਸ ਤੋਂ ਬਾਅਦ ਤੁਸੀਂ ਆਪਣੀ ਗੱਡੀ ਜਿਸ 'ਤੇ ਤੁਸੀਂ ਸਫ਼ਰ ਕਰਨਾ, ਜੇ ਉਹ ਕਾਰ ਹੈ ਤਾਂ ਕਾਰ ਦੇ ਚਾਰ ਚੁਫੇਰੇ ਘੁੰਮ ਕੇ ਟਾਇਰਾਂ ਦੀ ਹਵਾ ਚੈੱਕ ਕਰੋ ਕਿ ਹਵਾ ਪੂਰੀ ਹੈ, ਕੋਈ ਟਾਇਰ ਪੈਂਚਰ ਤਾਂ ਨਹੀਂ ਹੈ। ਉਸ ਤੋਂ ਬਾਅਦ ਦੋਸਤੋ, ਉਹਦੀ ਵਿੰਡ ਸ਼ੀਟਰ ਜਿਹੜੀ ਹੈ ਉਹਨੂੰ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰੋ। ਜੇ ਹੋ ਸਕੇ ਤਾਂ ਵਿੰਡ ਸ਼ੀਟਰ ਉੱਪਰ ਪਾਣੀ ਮਾਰ ਕੇ ਇੱਕ ਆਲੂ ਲੈ ਕੇ ਉਹਨੂੰ ਦੋ ਹਿੱਸਿਆਂ 'ਚ ਕੱਟ ਕੇ ਉਹਨੂੰ ਉੱਪਰ ਘਸਾ ਦਿਓ। ਉਹਦੇ ਨਾਲ ਹੋਵੇਗਾ ਕਿ ਜਿਹੜਾ ਇਹ ਫੋਗ ਆਣ ਕੇ ਤੁਹਾਡੀ ਵਿੰਡ ਸ਼ੀਟਰ ਉੱਪਰ ਜੰਮਦੀ ਜਾਂਦੀ ਹੈ, ਇਹ ਜੰਮੇਗੀ ਨਹੀਂ, ਇਹ ਇੱਕ ਤਰੇਲ ਵਾਂਗੂ ਬਣ ਕੇ ਸਿੰਗਲ ਪੀਸ, ਸਿੰਗਲ ਬੂੰਦ ਬਣ ਬਣ ਕੇ ਹੇਠਾਂ ਡਿੱਗੀ ਜਾਏਗੀ। ਉਸ ਤੋਂ ਅੱਗੇ ਆਪਾਂ ਅੰਦਰਲੇ ਪਾਸੇ ਜਿਹੜੀ ਵਿੰਡ ਸ਼ੀਟਰ ਆ, ਬਿਲਕੁਲ ਉਹਦੇ ਕੱਪੜਾ ਮਾਰ ਕੇ ਉਹਨੂੰ ਸਾਫ਼ ਕਰ ਲਓ, ਤਾਂ ਕਿ ਤੁਹਾਨੂੰ ਜਿਹੜੀ ਕਲੈਰਿਟੀ, ਪੂਰੀ ਵਿਜ਼ੀਬਿਲਟੀ ਚੱਲਦਿਆਂ ਹੋਇਆ ਕੋਈ ਵੀ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਝੱਲਣੀ ਪਵੇ। ਆਮ ਨਾਲੋਂ ਵਿੰਡ ਸ਼ੀਟਰ ਜ਼ਿਆਦਾ ਸਾਫ਼ ਹੋਵੇ ਤਾਂ ਹੀ ਚੰਗਾ ਹੁੰਦਾ, ਕਿਉਂਕਿ ਇੱਕਦਮ ਜਦੋਂ ਆਪਾਂ ਨਿਕਲਦੇ ਹਾਂ, ਫੋਗ ਆਣ ਕੇ ਆਪਣੇ ਹੀਟ ਦੇ ਨਾਲ ਅੰਦਰ ਆਪਾਂ ਜਦੋਂ ਬੈਠੇ ਹੁੰਦੇ ਜਾਂ ਆਪਾਂ ਹੀਟਰ ਚਲਾ ਦਿੰਦੇ ਜਾਂ ਆਪਾਂ ਤਿੰਨ ਚਾਰ ਮੈਂਬਰ ਗੱਡੀ ਵਿੱਚ ਬੈਠਦੇ ਹਾਂ, ਉਹਦੇ ਨਾਲ ਵੀ ਉਹ ਹੁੰਮਸ ਦੇ ਨਾਲ ਹੀਟ ਜਿਹੜੀ ਉਹ ਵਿੰਡ ਸ਼ੀਟਰ ਦੇ ਅੰਦਰਲੇ ਪਾਸੇ ਜੰਮਣੀ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਅੱਗੇ ਆਪਾਂ ਆਉਂਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਇਸ ਮੌਸਮ ਦੇ ਵਿੱਚ ਧੁੰਦ, ਜਿੱਥੇ ਕਿ ਧੁੰਦ ਬਹੁਤ ਜ਼ਿਆਦਾ ਹੁੰਦੀ ਆ, ਧੁੰਦ ਦੇ ਵਿੱਚ ਸਾਨੂੰ ਦਿਨ ਦੇ ਵਿੱਚ ਜੇ ਧੁੰਦ ਪੈ ਜਾਵੇ ਤਾਂ ਲਾਈਟਾਂ ਦਾ ਥੋੜ੍ਹੀ ਵਿਜ਼ੀਬਿਲਟੀ ਕੋਈ ਪੰਜਾਹ ਮੀਟਰ ਕੋਈ, ਉਸ ਫੋਗ ਲਾਈਟਾਂ ਨੂੰ ਤੁਸੀਂ ਅੱਜ ਕੱਲ੍ਹ ਆਮ ਹੀ ਜਿੱਦਾਂ ਕਹਿ ਲਓ ਕਿ ਜਿਹੜੀਆਂ ਕਿਤਾਬਾਂ ਵਾਲੀਆਂ ਦੁਕਾਨਾਂ, ਉਹਦੇ ਉੱਪਰੋਂ ਆਪਾਂ ਨੂੰ ਇੱਕ ਪੀਲੇ ਰੰਗ ਦੀ ਪਲਾਸਟਿਕ ਦੀ ਸ਼ੀਟ, ਜਿੱਦਾਂ ਕਿ ਅੱਗੇ ਮਠਿਆਈ ਵਾਲੇ ਡੱਬੇ ਪੈਕ ਕਰਨ ਵਾਸਤੇ ਮਿਲਦੀ ਹੁੰਦੀ ਸੀ, ਉਹ ਹਲਕਾ ਜਿਹਾ ਕਾਗਜ਼ ਹੁੰਦਾ ਸੀ, ਪਤਲਾ ਜਿਹਾ ਪਲਾਸਟਿਕ, ਉਹ ਪੀਲੇ ਰੰਗ ਦੀ ਆਪਾਂ ਨੂੰ ਮਿਲ ਜਾਂਦੀ ਆ। ਤੁਸੀਂ ਉਹ ਲੈ ਕੇ ਪੀਲੇ ਰੰਗ ਦੀ ਸ਼ੀਟ ਫੋਗ ਲਾਈਟਾਂ ਦੇ ਉੱਪਰ ਥੋੜ੍ਹਾ ਜਿਹਾ ਉਹਨੂੰ ਗਰਮ ਕਰਕੇ ਅਤੇ ਹਲਕਾ ਜਿਹਾ ਸੇਕ ਲਗਾ ਕੇ ਉਹਨੂੰ ਟੇਪ ਨਾਲ ਜਾਂ ਉਹਨੂੰ ਗੂੰਦ ਨਾਲ ਜਾਂ ਉਹਨੂੰ ਕਿਸੇ ਵੀ ਚੀਜ਼ ਅਜਿਹੀ ਨਾਲ ਜਿਹੜੀ ਤਰੇਲ ਦੇ ਵਿੱਚ ਨਾ ਉਤਰਦੀ ਹੋਵੇ, ਉਹਦੇ ਨਾਲ ਫੋਗ ਲਾਈਟਾਂ ਨੂੰ ਅਗਲੇ ਪਾਸਿਓਂ ਢੱਕ ਦਿਓ।
ਉਸ ਦਾ ਹੁੰਦਾ ਕਿ ਇਹ ਜਦੋਂ ਆਪਾਂ ਸੜਕ ਦੇ ਉੱਤੇ ਜਾਂਦੇ ਹਾਂ ਤਾਂ ਉਹ ਫੋਗ ਲਾਈਟ ਜਦੋਂ ਪੀਲੇ ਰੰਗ ਦੀ ਜਗਦੀ ਹੋਵੇਗੀ, ਫੋਗ ਲਾਈਟ ਦਾ ਮਤਲਬ ਜਦੋਂ ਉਹ ਪੀਲੇ ਰੰਗ ਜਿਹੜਾ ਉਹ ਹਨੇਰੇ ਵਿੱਚ, ਧੁੰਦ ਵਿੱਚ ਖਾਸ ਕਰਕੇ ਉਹ ਆਮ ਦੂਰੋਂ ਦਿਖਾਈ ਦੇ ਦਿੰਦਾ। ਇਸ ਕਰਕੇ ਸਾਹਮਣੇ ਤੋਂ ਆਉਣ ਵਾਲੇ ਵਹੀਕਲ ਨੂੰ ਦੂਰੋਂ ਹੀ ਵਿਜ਼ੀਬਿਲਟੀ ਬਣ ਜਾਂਦੀ ਆ ਵੀ ਅੱਗੇ ਕੋਈ ਚੀਜ਼ ਆ ਰਹੀ ਆ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਹਰ ਇੱਕ ਗੱਡੀ ਦੇ ਉੱਪਰ ਜਿਹੜਾ ਇੰਡੀਕੇਟਰ ਹੁੰਦਾ ਉਹ ਪੀਲੇ ਰੰਗ ਦਾ ਇਸੇ ਕਰਕੇ ਲਗਾਉਂਦੇ ਆ, ਤਾਂ ਹੀ ਕਿਉਂਕਿ ਉਹਦੀ ਜਦੋਂ ਆਪਾਂ ਇਸ਼ਾਰਾ ਕਰਦੇ ਹਾਂ ਮੁੜਨ ਲੱਗੇ, ਉਹਦਾ ਮਕਸਦ ਇਹ ਹੁੰਦਾ ਕਿ ਪੀਲਾ ਰੰਗ ਦੂਰੋਂ ਦਿਖਾਈ ਦੇ ਜਾਂਦਾ, ਹਨੇਰੇ ਵਿੱਚ ਵੀ ਦਿਖਾਈ ਦਿੰਦਾ, ਧੁੰਦ 'ਚ ਵੀ ਦਿਖਾਈ ਦਿੰਦਾ। ਇਸ ਕਰਕੇ ਉਸ ਫੋਗ ਲਾਈਟ ਨੂੰ ਪੀਲੇ ਰੰਗ ਨਾਲ ਉੱਪਰ ਢੱਕ ਦਿਓ ਤਾਂ ਕਿ ਅਗਲੇ ਵਹੀਕਲ ਨੂੰ ਆਉਣਾ ਤੁਹਾਨੂੰ ਦੂਰੋਂ ਦਿਖਾਈ ਦੇਵੇ। ਇਸ ਤੋਂ ਅੱਗੇ ਆਪਾਂ ਦੋਸਤੋ ਗੱਲ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਸੜਕ ਉੱਪਰ ਤੁਰੇ ਜਾਂਦੇ ਹੋ, ਸੜਕ ਦੇ ਉੱਪਰ ਖੱਬੇ ਪਾਸੇ ਵੀ ਬਿਲਕੁਲ ਜਿੱਥੇ ਸਾਈਕਲ ਦੇ ਚਾਲਕ ਵਾਸਤੇ ਲਾਈਨ ਬਣੀ ਹੁੰਦੀ ਆ, ਉਸ ਦੇ ਉੱਪਰ ਵਾਈਟ ਰੰਗ ਦੀ ਜਿਹੜੀ ਪੇਂਟ ਪੱਟੀ ਲੱਗੀ ਹੁੰਦੀ, ਉਹ ਪੇਂਟ ਵੀ ਰੇਡੀਅਲ ਪੇਂਟ ਹੁੰਦਾ, ਜਿਹੜਾ ਦੂਰੋਂ ਰੇਡੀਅਮ ਪੇਂਟ ਜਿਹੜਾ ਦੂਰੋਂ ਚਮਕਦਾ। ਉਹ ਰੇਡੀਅਮ ਪੇਂਟ ਇਸੇ ਕਰਕੇ ਹੀ ਬਣਾਇਆ ਜਾਂਦਾ ਕਿ ਰਾਤ ਦੇ ਹਨੇਰੇ ਵਿੱਚ, ਧੁੰਦ ਵਿੱਚ ਉਹਦੀ ਪੱਟੀ ਜਿਹੜੀ ਦਿਖਾਈ ਦੇ ਦਿੰਦੀ ਰਹੇ। ਅਸੀਂ ਜਦੋਂ ਵੀ ਬਹੁਤ ਜ਼ਿਆਦਾ ਕਿਤੇ ਧੁੰਦ, ਰਾਤ ਨੂੰ ਆਪਾਂ ਧੁੰਦ ਟੱਕਰ ਜਾਂਦੀ ਆ, ਕੰਮਾਂ ਕਾਰਾਂ 'ਚ ਜਾਣਾ ਆਉਣਾ ਤਾਂ ਪੈਂਦਾ ਹੀ ਆ, ਤੁਸੀਂ ਉਹ ਵਾਈਟ ਪੱਟੀ ਨੂੰ ਦੇਖ ਕੇ ਉਹਦੇ ਹਿਸਾਬ ਨਾਲ ਚੱਲੋ। ਇਸ ਤੋਂ ਅੱਗੇ ਦੋਸਤੋ ਆਪਾਂ ਗੱਲ ਕਰਦੇ ਹਾਂ, ਜਿਹੜੇ ਸਾਡੇ ਭੈਣ ਭਰਾ ਕੋਈ ਸਾਈਕਲ 'ਤੇ ਜਾਂ ਕੋਈ ਉੱਦਾਂ ਸਫ਼ਰ ਵਹੀਕਲ 'ਤੇ ਕਰਦੇ ਆ ਜਾਂ ਮੋਟਰਸਾਈਕਲ 'ਤੇ ਕਰਦੇ ਆ, ਉਹਨਾਂ ਵਾਸਤੇ ਵੀ ਜਿਹੜਾ ਉਹਨਾਂ ਦਾ ਮੋਟਰਸਾਈਕਲ ਦਾ ਪਿਛਲਾ ਜਿਹੜਾ ਲਾਈਟ ਹੁੰਦੀ ਆ, ਉਹ ਉਹਦਾ ਬਲਬ ਠੀਕ ਹੋਣਾ ਚਾਹੀਦਾ। ਉਹਨੂੰ ਕਦੇ ਵੀ ਅਣਗਹਿਲੀ ਨਾ ਕਰੋ। ਰਿਫਲੈਕਟਰ ਬਲਬ ਦੇ ਉੱਤੇ ਹੇਠਾਂ ਜਿਹੜਾ ਉਹ ਰਿਫਲੈਕਟਰ ਲੱਗਾ ਹੁੰਦਾ, ਉਹ ਜੇ ਨਹੀਂ ਹੈ ਤਾਂ ਉਹਨੂੰ ਵੀ ਲਗਵਾ ਕੇ ਰੱਖੋ। ਕਾਰਨ ਉਸਦਾ ਇਹ ਹੈ ਕਿ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿ ਤੁਹਾਡੇ ਮੋਟਰਸਾਈਕਲਾਂ 'ਤੇ ਬਹੁਤ ਜ਼ਿਆਦਾ ਤੁਸੀਂ ਬ੍ਰੇਕ ਨੱਪਦੇ ਹੋ ਤਾਂ ਉਹ ਜਿਹੜਾ ਬਲਬ ਪਿਛਲਾ ਫਿਊਜ਼ ਹੋ ਜਾਂਦਾ। ਜੇਕਰ ਰਿਫਲੈਕਟਰ ਲੱਗਾ ਹੋਊਗਾ, ਰਿਫਲੈਕਟਰ ਨੂੰ ਕਿਸੇ ਬਿਜਲੀ ਦੀ ਨਹੀਂ ਲੋੜ ਹੁੰਦੀ, ਉਹ ਵੈਸੇ ਹੀ ਰਿਫਲੈਕਟ ਕਰਦਾ, ਦੂਰੋਂ ਨਜ਼ਰ ਆਉਂਦਾ। ਇਹ ਚੀਜ਼ਾਂ ਮੋਟਰਸਾਈਕਲ ਵਾਲਿਆਂ ਨੂੰ, ਸਾਈਕਲ ਵਾਲਿਆਂ ਨੂੰ ਖਾਸ ਕਰਕੇ ਜ਼ਰੂਰ ਲਗਾਉਣਾ ਚਾਹੀਦਾ। ਆਮ ਮੇਰੇ ਵੀਰ ਭੈਣ ਭਰਾ ਛੋਟੇ ਜਿਹੜੇ ਨਹੀਂ ਅਫੋਰਡ ਕਰਦੇ ਵੱਡੀਆਂ ਚੀਜ਼ਾਂ, ਉਹਨਾਂ ਨੂੰ ਸਾਈਕਲ ਦੇ ਪਿੱਛੇ ਰਿਫਲੈਕਟਰ ਜ਼ਰੂਰ ਲਗਾਉਣਾ ਚਾਹੀਦਾ। ਖਾਸ ਗੱਲ ਲੱਗੇ ਤਾਂ ਹੁੰਦੇ, ਜੇ ਲੱਗੇ ਤਾਂ ਉਹਨੂੰ ਲੱਥੇ ਆ ਤਾਂ ਉਹਨੂੰ ਲਗਵਾ ਲੈਣਾ ਚਾਹੀਦਾ, ਇਹ ਵੀ ਬਹੁਤ ਜ਼ਰੂਰੀ ਹੈ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋ, ਕਦੀ ਵੀ ਹੁੱਲੜਬਾਜੀ ਜਾਂ ਆਪਣੇ ਆਪ ਨੂੰ ਬਹੁਤ ਕੰਪੀਟੈਂਟ ਡਰਾਈਵਰ ਨਾ ਸਮਝੋ। ਹਮੇਸ਼ਾ ਹੀ ਸੜਕ ਦੇ ਉੱਪਰ ਧਿਆਨ ਰੱਖੋ, ਆਸੇ-ਪਾਸੇ ਧਿਆਨ ਨਾ ਰੱਖੋ, ਤਾਂ ਕਿ ਕਦੇ ਵੀ ਤੁਹਾਡੀ ਜਿਹੜਾ ਧਿਆਨ ਆਸੇ-ਪਾਸੇ ਗਿਆ, ਇੱਕਦਮ ਤੁਹਾਡੇ ਅੱਗੇ ਕੁਛ ਨਾ ਕੁਛ ਧੁੰਦ ਦੇ ਵਿੱਚ ਆ ਜਾਂਦਾ। ਤੁਸੀਂ ਕਿਉਂਕਿ ਵਿਜ਼ੀਬਿਲਟੀ ਘੱਟ ਹੁੰਦੀ ਹੈ, ਸਾਨੂੰ ਬਚਾਅ ਦਾ ਮੌਕਾ ਹੀ ਨਹੀਂ ਮਿਲਦਾ। ਇਹ ਸਾਵਧਾਨੀਆਂ ਵੀ ਵਰਤਣੀਆਂ ਚਾਹੀਦੀਆਂ। ਅੱਗੇ ਆਪਾਂ ਗੱਲ ਕਰਦੇ ਹਾਂ, ਕਦੀ ਵੀ ਇਹਨਾਂ ਟਾਈਮ ਦੇ ਉੱਪਰ ਸ਼ਰਾਬ ਪੀ ਕੇ ਵਹੀਕਲ ਨਾ ਚਲਾਓ। ਆਪਣੀ ਵੀ ਸੁਰੱਖਿਆ ਰੱਖੋ ਅਤੇ ਸਾਹਮਣੇ ਆਉਣ ਵਾਲੇ ਵਿਅਕਤੀ ਦੀ ਵੀ ਸੁਰੱਖਿਆ ਵੱਲ ਧਿਆਨ ਰੱਖੋ। ਅੱਜ ਕੱਲ੍ਹ ਆਮ ਚੱਲਦੇ ਫਿਰਦੇ ਆਪਾਂ ਦਿਖਾਈ ਤਾਂ ਦਿੰਦੇ ਹਾਂ, ਪਤਾ ਨਹੀਂ ਕਿੰਨੇ ਕਿੰਨੇ ਬੋਝ ਆਪਾਂ ਪੰਡਾਂ ਜਿਹੜੀਆਂ ਦੁੱਖਾਂ ਦੀਆਂ ਸੁੱਖਾਂ ਦੀਆਂ ਲੈ ਕੇ ਤੁਰੇ ਫਿਰਦੇ ਹਾਂ। ਕਈ ਵਾਰੀ ਆਪਣਾ ਧਿਆਨ ਹੀ ਹੋਰ ਪਾਸੇ ਹੁੰਦਾ ਅਤੇ ਆਪਾਂ ਗੱਡੀ ਡਰਾਈਵ ਕਰਦੇ ਜਾਂ ਸਾਈਕਲ ਜਾਂ ਸਕੂਟਰ ਮੋਟਰਸਾਈਕਲ ਚਲਾਉਂਦੇ ਹਾਂ। ਇਸ ਕਰਕੇ ਹਮੇਸ਼ਾ ਹੀ ਸੜਕ 'ਤੇ ਜਾਂਦਿਆਂ ਹੋਇਆਂ ਆਪਣਾ ਧਿਆਨ ਬਿਲਕੁਲ ਸੜਕ ਉੱਤੇ ਹੀ ਜਮਾਉਣ ਦੀ ਕੋਸ਼ਿਸ਼ ਕਰੋ।
ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਕਦੀ ਵੀ ਇਹਨਾਂ ਟਾਈਮਾਂ ਦੇ ਉੱਪਰ ਹਨੇਰੇ ਵਿੱਚ, ਜਿੱਦਾਂ ਵੀਰਾਂ ਭੈਣਾਂ ਭਰਾਵਾਂ ਨੂੰ ਹੁੰਦੀ ਆਦਤ, ਆਪਾਂ ਤੜਕੇ ਜਿਹੜਾ ਸੜਕ ਦੇ ਉੱਪਰ ਜਾ ਕੇ ਸੈਰ ਕਰਨੀ ਸ਼ੁਰੂ ਕਰ ਦਿੰਦੇ ਹਾਂ, ਇਹਨਾਂ ਟਾਈਮਾਂ ਦੇ ਉੱਪਰ ਆਪਾਂ ਨੂੰ ਬਿਲਕੁਲ ਵੀ ਧੁੰਦ ਦੇ ਟਾਈਮ ਦੇ ਵਿੱਚ ਸੈਰ ਜਿਹੜੀ ਆ ਉਹ ਨਹੀਂ ਕਰਨੀ ਚਾਹੀਦੀ, ਕਿਉਂਕਿ ਵਿਜ਼ੀਬਿਲਟੀ ਘੱਟ ਹੋਣ ਕਰਕੇ ਕਿਸੇ ਵੀ ਗੱਡੀ ਚਾਲਕ ਜਾਂ ਮੋਟਰਸਾਈਕਲ ਚਾਲਕ ਨੂੰ ਜਿਹੜਾ ਉਹ ਦਿਖਾਈ ਨਹੀਂ ਦਿੰਦਾ। ਤੁਸੀਂ ਜਦੋਂ ਸਾਈਡ 'ਤੇ ਜਿੱਥੇ ਸਾਈਕਲ ਦੇ ਦੀ ਪਟੜੀ ਬਣੀ ਹੁੰਦੀ ਸਾਈਕਲ ਚੱਲਣ ਦੀ, ਤੁਸੀਂ ਉਸ ਤੋਂ ਥੱਲੇ ਵੀ ਜੇਕਰ ਸਫ਼ਰ ਕਰਦੇ ਆ, ਹਰ ਵਹੀਕਲ ਜਿਹੜਾ ਉਹ ਸਾਈਡ ਉੱਪਰ ਹੋ ਕੇ ਚੱਲਦਾ ਤਾਂ ਕਿ ਸੈਂਟਰ 'ਚ ਕੋਈ ਵੀ ਨਹੀਂ ਚੱਲਣਾ ਚਾਹੁੰਦਾ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਜੇਕਰ ਤੁਸੀਂ ਵਹੀਕਲ ਤੁਹਾਨੂੰ ਕਿਤੇ ਰੋਕਣ ਦੀ ਮਜਬੂਰੀ ਪੈ ਜਾਂਦੀ ਹੈ, ਰੋਕਣਾ ਪੈਂਦਾ, ਤੁਸੀਂ ਬਿਲਕੁਲ ਉਹ ਜਿਹੜਾ ਹੈਗਾ ਪਟੜੀ ਉੱਪਰ ਜਿੱਥੇ ਸਾਈਕਲ ਪਟੜੀ ਹੁੰਦੀ ਉੱਥੇ ਜਾ ਕੇ ਹੀ ਬ੍ਰੇਕ ਮਾਰ ਕੇ ਆਪਣਾ ਵਹੀਕਲ ਕਦੇ ਵੀ ਖੜ੍ਹਾ ਨਾ ਕਰੋ। ਜੇਕਰ ਤੁਸੀਂ ਲੋੜ ਪੈਂਦੀ ਹੈ ਤੁਹਾਨੂੰ ਵਹੀਕਲ ਖੜ੍ਹਾ ਕਰਨ ਦੀ, ਤਾਂ ਤੁਸੀਂ ਕੋਈ ਖੁੱਲ੍ਹੀ ਜਗ੍ਹਾ ਜਿੱਥੇ ਕੋਈ ਦੁਕਾਨਾਂ ਬਣੀਆਂ ਹਨ, ਉੱਥੇ ਖੁੱਲ੍ਹੀ ਜਗ੍ਹਾ ਅੱਗੇ ਹੁੰਦੀ ਆ ਜਾਂ ਕੋਈ ਪੈਟਰੋਲ ਪੰਪ ਹੁੰਦਾ, ਉੱਥੇ ਗੱਡੀ ਖੜ੍ਹੀ ਕਰਨ ਦੀ ਕੋਸ਼ਿਸ਼ ਕਰੋ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਦੋਸਤੋ, ਕਦੀ ਵੀ ਹਨੇਰੇ ਵਿੱਚ ਸਪੀਡ ਜਿਹੜੀ ਆਪਣੀ ਉਹਨੂੰ ਕਦੇ ਵੀ ਜ਼ਿਆਦਾ ਨਾ ਕਰੋ, ਆਪਣੀ ਸਪੀਡ ਲਿਮਟ ਵਿੱਚ ਰੱਖੋ ਤਾਂ ਕਿ ਤੁਹਾਨੂੰ ਅਗਰ ਬ੍ਰੇਕ ਲਾਉਣੀ ਪਵੇ ਤਾਂ ਬ੍ਰੇਕ ਆਸਾਨੀ ਨਾਲ ਮੌਕੇ ਨਾਲ ਲੱਗ ਸਕੇ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਦੋਸਤੋ, ਜਦੋਂ ਆਪਾਂ ਅਜਿਹੇ ਮੌਸਮ ਵਿੱਚ ਸਫ਼ਰ ਕਰਦੇ ਹਾਂ ਤਾਂ ਸਾਨੂੰ ਹਮੇਸ਼ਾ ਹੀ ਸਾਹਮਣੇ ਤੋਂ ਆਉਣ ਵਾਲੇ ਵਹੀਕਲਾਂ ਬਾਰੇ ਘੱਟੋ ਘੱਟ ਜਾਣਕਾਰੀ ਰੱਖਣ ਵਾਸਤੇ ਆਪਣਾ ਜਿਹੜਾ ਸ਼ੀਸ਼ਾ ਹੁੰਦਾ ਸਾਈਡ ਵਾਲਾ ਖਿੜਕੀ ਦਾ ਸ਼ੀਸ਼ਾ, ਉਹਨੂੰ ਹੇਠਾਂ ਕਰਕੇ ਰੱਖੋ ਤਾਂ ਕਿ ਸਾਹਮਣੇ ਆਉਣ ਵਾਲੀਆਂ ਆਵਾਜ਼ਾਂ ਤੁਹਾਡੇ ਕੰਨਾਂ 'ਚ ਪੈ ਸਕਣ। ਇਸ ਅਜਿਹੇ ਮੌਸਮ ਵਿੱਚ ਦੋਸਤੋ ਕਦੀ ਵੀ ਆਪਣੇ ਇਨਡੋਰ ਜਿਹੜਾ ਤੁਹਾਡਾ ਕੋਈ ਵੀ ਡੈਕ ਵਗੈਰਾ ਲੱਗਾ ਹੁੰਦਾ ਉਹ ਨਾ ਚਲਾਓ ਤਾਂ ਕਿ ਬਾਹਰੋਂ ਆਉਣ ਵਾਲੀਆਂ ਆਵਾਜ਼ਾਂ ਤੁਹਾਡੇ ਕੰਨਾਂ ਵਿੱਚ ਪੈਂਦੀਆਂ ਰਹਿਣ। ਅੱਗੇ ਆਪਾਂ ਗੱਲ ਕਰਦੇ ਹਾਂ, ਅਜਿਹੇ ਧੁੰਦ ਦੇ ਮੌਸਮ ਵਿੱਚ ਤੁਸੀਂ ਆਪਣੇ ਜਿਹੜੇ ਇੰਡੀਕੇਟਰ, ਚਾਹੇ ਉਹ ਮੋਟਰਸਾਈਕਲ ਦੇ ਹੋਣ ਚਾਹੇ ਉਹ ਤੁਹਾਡੀ ਕਾਰ ਦੇ ਹੋਣ, ਇੰਡੀਕੇਟਰ ਚਾਰੇ ਜਿਹੜੇ ਉਹ ਚਲਾ ਕੇ ਹੀ ਸਫ਼ਰ ਕਰੋ। ਅਤੇ ਵਿੱਚ ਵਿੱਚ ਦੋਸਤੋ ਜਾਂਦੇ ਵਕਤ ਕੋਈ ਤੁਸੀਂ ਸੌ ਗਜ, ਦੋ ਸੌ ਗਜ, ਤਿੰਨ ਸੌ ਗਜ, ਚਾਰ ਸੌ ਗਜ 'ਤੇ ਕਿਤੇ ਨਾ ਕਿਤੇ ਹਾਰਨ ਜ਼ਰੂਰ ਵਜਾਉਂਦੇ ਰਹੋ ਤਾਂ ਕਿ ਜਿਹੜੇ ਸਾਈਡ ਉੱਪਰ ਮੇਰੇ ਵੀਰ ਭਰਾ ਪੈਦਲ ਚੱਲਣ ਵਾਲੇ ਜਾਂ ਸਾਈਕਲ 'ਤੇ ਚੱਲਣ ਵਾਲੇ, ਉਹਨਾਂ ਨੂੰ ਤੁਹਾਡੇ ਹੋਰਨ ਕੰਨ ਦੇ ਵਿੱਚ ਪੈਣ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਕੋਈ ਨਾ ਕੋਈ ਵਹੀਕਲ ਆ ਰਿਹਾ ਹੈ। ਅਜਿਹੇ ਮੌਸਮ ਵਿੱਚ ਰਾਤ ਨੂੰ ਚੱਲਣ ਵੇਲੇ ਵੀ ਵੈਸੇ ਤਾਂ ਜਿਹੜੇ ਹੈੱਡਲੈਂਪ ਹੁੰਦੀ ਆ ਗੱਡੀ ਦੀ, ਉਹਨੂੰ ਹੈੱਡਲਾਈਟ 'ਤੇ ਕਦੀ ਵੀ ਗੱਡੀ ਨਹੀਂ ਸਾਨੂੰ ਚਲਾਉਣੀ ਚਾਹੀਦੀ, ਹਮੇਸ਼ਾ ਹੀ ਆਪਾਂ ਨੂੰ ਲਾਈਟ ਡਾਊਨ ਕਰਕੇ ਚਲਾਉਣੀ ਚਾਹੀਦੀ ਆ। ਪਹਿਲਾਂ ਜਦੋਂ ਗੱਡੀਆਂ ਆਉਂਦੀਆਂ ਹੁੰਦੀਆਂ ਸੀ ਉਹਦੇ ਬਲਬ ਦੇ ਉੱਪਰ ਕਾਲੀ ਪੱਟੀ ਅੱਧੀ ਲੱਗੀ ਹੁੰਦੀ ਸੀ, ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਹੈਗੀਆਂ। ਪਰ ਜਿਹੜਾ ਸੜਕ 'ਤੇ ਚੱਲਣ ਵਾਲੇ ਰੂਲ ਨੇ ਉਹ ਇਹੀ ਕਹਿੰਦੇ ਨੇ ਕਿ ਜਦੋਂ ਤੁਸੀਂ ਸਪੀਡ ਦੇ ਵਿੱਚ ਜਾਂ ਡਰਾਈਵ ਕਰ ਰਹੇ ਹੋ ਤਾਂ ਜਿਹੜੀ ਹੈੱਡਲੈਂਪ ਆ ਉਹਨੂੰ ਹਮੇਸ਼ਾ ਡਾਊਨ 'ਤੇ ਕਰਕੇ ਰੱਖੋ, ਕਦੀ ਵੀ ਉਹ ਸਾਹਮਣੇ ਪੂਰੀ ਉਹਨੂੰ ਅਪ ਨਾ ਕਰਕੇ ਰੱਖੋ। ਫਿਰ ਇਸ ਤੋਂ ਇਲਾਵਾ ਗੱਡੀ ਦੇ ਵਿੱਚ ਜਿਹੜੀ ਹੈੱਡਲੈਂਪ ਵਾਸਤੇ ਉਹ ਅਪ ਜਾਂ ਡਾਊਨ ਕਰਨ ਵਾਸਤੇ ਸਵਿੱਚ ਲੱਗਾ ਹੁੰਦਾ, ਹਮੇਸ਼ਾ ਹੀ ਤੁਸੀਂ ਉਸ ਨੂੰ ਲਾਈਟ ਨੂੰ ਕੋਈ ਆਪਣੇ ਸੌ ਗਜ ਤੱਕ ਹੀ ਰੱਖੋ ਤਾਂ ਕਿ ਸਾਹਮਣੇ ਵਾਲੇ ਨੂੰ ਪਤਾ ਲੱਗਦਾ ਰਹੇ। ਤੁਹਾਡੀ ਗੱਡੀ ਜਿਹੜੀ ਕਿ ਤੁਸੀਂ ਕੰਪਨੀ ਦੀਆਂ ਲਾਈਟਾਂ ਆਉਂਦੀਆਂ ਆਮ, ਖਾਸ ਕਰਕੇ ਤੁਹਾਨੂੰ ਇਹ ਹੀ ਆਪਣਾ ਨੂੰ ਸੁਝਾਅ ਤੁਹਾਡੇ ਅੱਗੇ ਹੈ, ਕਦੀ ਵੀ ਆਪਣੀ ਗੱਡੀ ਦੀਆਂ ਲਾਈਟਾਂ ਜਿਹੜੀਆਂ ਹਾਈ ਬੀਮ ਜਿਹੜੇ ਆਪਾਂ ਕਰਕੇ ਵੱਡੀਆਂ ਲਾਈਟਾਂ ਬਦਲ ਕੇ ਲਾਉਂਦੇ ਆ, ਉਹ ਨਾ ਲਗਵਾਓ। ਜੋ ਕੰਪਨੀ ਦਿੰਦੀ, ਕੰਪਨੀ ਹਰ ਇੱਕ ਚੀਜ਼ ਨੂੰ ਮੈਜਰਮੈਂਟ ਕਰਕੇ ਪੂਰਾ ਫਿਰ ਉਹਨੂੰ ਨਾਪ ਤੋਲ ਕੇ ਲਾਉਂਦੀ ਆ। ਕਦੀ ਵੀ ਤੁਸੀਂ ਜਦੋਂ ਹਾਈ ਬੀਮ ਦੀਆਂ ਲਾਈਟਾਂ ਜਿਹੜੀਆਂ ਕਿ ਬਹੁਤ ਜ਼ਿਆਦਾ ਰੋਸ਼ਨੀ ਵਾਲੀਆਂ ਵਾਈਟ ਰੰਗ ਦੀਆਂ ਹੁੰਦੀਆਂ, ਉਹ ਨਾ ਲਗਵਾਓ, ਕਿਉਂਕਿ ਸਾਹਮਣੇ ਤੋਂ ਆਉਣ ਵਾਲੇ ਜਾਂ ਥੋੜ੍ਹੀ ਘੱਟ ਲਾਈਟ ਵਾਲੇ ਨੂੰ ਬਿਲਕੁਲ ਅੱਖਾਂ 'ਚ ਪੈਣ ਦੇ ਨਾਲ ਉਹ ਦਿਖਾਈ ਨਹੀਂ ਦਿੰਦਾ, ਜਿਸ ਨਾਲ ਹਾਦਸਾ ਜਿਹੜਾ ਉਹ ਹੁੰਦਾ ਹੈ। ਜਦੋਂ ਵੀ ਤੁਸੀਂ ਕਿਸੇ ਆਪਣੇ ਸਟੇਸ਼ਨ 'ਤੇ ਆਪਣੇ ਜਿੱਥੇ ਤੁਸੀਂ ਪਹੁੰਚਣਾ ਮੁੜਨਾ ਹੁੰਦਾ ਹੈ, ਤਾਂ ਘੱਟੋ ਘੱਟ ਸੌ ਗਜ ਪਹਿਲੋਂ ਆਪਣਾ ਇੰਡੀਕੇਟਰ ਜਿਹੜਾ ਉਹ ਲਗਾ ਦਿਓ, ਤਾਂ ਕਿ ਕਿਸੇ ਨੂੰ ਵੀ ਜਿਹੜਾ ਹੈ ਪ੍ਰੋਬਲਮ ਨਾ ਆਵੇ। ਕਈ ਮੈਂ ਵੀਰ ਭੈਣ ਦੇਖਦਾ, ਜਦੋਂ ਉਹਨਾਂ ਨੇ ਮੁੜਨਾ ਹੁੰਦਾ ਇੱਕਦਮ ਇੰਡੀਕੇਟਰ ਲਗਾ ਦਿੰਦੇ ਆ। ਇਹ ਨਹੀਂ ਹੈ, ਟ੍ਰੈਫਿਕ ਰੂਲ ਦੇ ਮੁਤਾਬਕ ਤੁਹਾਨੂੰ ਜਿਹੜਾ ਇੰਡੀਕੇਟਰ ਆ ਉਹ ਸੌ ਗਜ ਪਹਿਲੋਂ ਚੱਲਣਾ ਜ਼ਰੂਰੀ ਹੁੰਦਾ ਹੈ। ਰੋਡ 'ਤੇ ਚੱਲਣ ਵਾਸਤੇ ਹੋਰ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਸਾਵਧਾਨੀਆਂ ਨੇ ਜਿਹੜੀਆਂ ਕਿ ਸਾਨੂੰ ਵਰਤਣੀਆਂ ਚਾਹੀਦੀਆਂ। ਇਹ ਆਪਾਂ ਛੋਟਾ ਜਿਹਾ ਕਲਿੱਪ ਕੁਛ ਮਹੱਤਵਪੂਰਨ ਜਾਣਕਾਰੀ ਜਿਹੜੀ ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ। ਜੇ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਦੋਸਤਾਂ ਮਿੱਤਰਾਂ ਨਾਲ ਕਰੋ, ਹਰ ਇੱਕ ਨੂੰ ਇਸ ਜਾਣਕਾਰੀ ਬਾਰੇ ਚਾਨਣ ਦਿਓ, ਹਰ ਇੱਕ ਨੂੰ ਪਤਾ ਲੱਗੇ, ਹਰ ਇੱਕ ਨੂੰ ਜਾਣਕਾਰੀ ਹੋਵੇ ਕਿ ਅਸੀਂ ਜੇ ਸੜਕ 'ਤੇ ਚੱਲਣਾ ਤਾਂ ਸਾਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਮੇਰੇ ਵੀਰੋ, ਜੇ ਤੁਹਾਨੂੰ ਇਸ ਵੀਡੀਓ ਵਿੱਚੋਂ ਕੁਛ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਵੀਡੀਓ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ ਮੈਂ ਪਾਵਾਂਗਾ। ਇਸ ਵੀਡੀਓ ਨੂੰ ਜੇ ਤੁਹਾਨੂੰ ਕੁਛ ਵੀ ਚੰਗਾ ਲੱਗਾ ਤਾਂ ਹੰਗਾਰਾ ਜ਼ਰੂਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਰਾਖਾ। ਧੰਨਵਾਦ ਜੀ।